ਇਹ ਥੋੜਾ ਗੱਲ ਆ ਵੀ ਇਹ ਦੁਕਾਨਦਾਰ ਬੰਦੇ ਨੇ, ਕਿਸਾਨ ਜਿੱਥੇ ਮਰਜ਼ੀ ਮੋਰਚਾ ਲਾਣ, ਠੀਕ ਹੈ ਜੀ, ਜਦੋਂ ਮਰਜ਼ੀ ਆਪਣੇ ਹੋਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਹੜਤਾਲਾਂ ਕਰਦੇ ਨੇ, ਜੋ ਵੀ ਆਪਣੇ ਕਰਦੇ ਨੇ, ਉੱਥੇ ਸਰਕਾਰ ਦਾ ਕੋਈ ਜ਼ੋਰ ਨਹੀਂ ਹੈਗਾ, ਵਪਾਰੀਆਂ ਉੱਪਰ ਜ਼ੋਰ ਨੇ। ਇੱਕ ਮੌਕਾ ਦਿਓ। ਕਿਰਾਇਆ ਹੈਗੇ ਨੇ ਬਕਾਇਆ।
ਵਿੱਚ ਚੱਲ ਰਹੀ ਕੋਈ ਗੱਲਬਾਤ ਕੋਈ?
ਚਲਦੀ ਵੀ ਹੈ, ਦਿੰਦੇ ਵੀ ਪਏ ਨੇ।
ਵੀ ਕਿਹਾ ਕੋਈ ਕਿਸ਼ਤਾਂ ਕੁਸ਼ਤਾਂ ਕਰਾ ਦਿਓ?
ਕਿਹਾ ਸੀ, ਕਹਿੰਦੇ ਉਹ ਕਹਿੰਦੇ ਆ, ਉਹ ਜੀ ਆਪਣੇ ਮੰਨਦੇ ਨਹੀਂ ਪਏ।
ਕੀ ਕਹਿ ਰਹੇ ਨੇ ਫਿਰ? ਸਾਰੇ ਦੋ ਕਹਿੰਦੇ ਪਏ ਆ?
ਹਾਂਜੀ।
ਸਾਰੇ ਕਹਿੰਦੇ ਪਏ ਦੋ ਪੈਸੇ?
ਆਈ ਤੇ ਹਾਂ।
ਇੱਕੋ ਵਾਰ 'ਚ?
ਇੱਕੋ ਵਾਰ ਦਿਓ।
ਦੋ ਦੁਕਾਨਾਂ ਪਿੱਛੇ ਬੰਦ ਵੀ ਕਰਵਾਤੀਆਂ।
ਦੋ ਦੁਕਾਨਾਂ ਉਹ ਆਲਰੇਡੀ ਬੰਦ ਨੇ ਦੁਕਾਨਾਂ ਉਹ।
ਕੋਈ ਨੋਟਿਸ ਵਗੈਰਾ ਦਿੱਤਾ ਗਿਆ ਪਹਿਲੇ ਜਾਂ ਕੋਈ?
ਨੋਟਿਸ ਤਾਂ ਆਏ ਦੇ ਨੇ।
ਆਏ ਦੇ ਨੇ।
ਹਾਂ।
ਫਿਰ ਵੀ ਤੁਸੀਂ ਕੋਈ ਪੈਸੇ ਨਹੀਂ ਜਮ੍ਹਾਂ ਕਰਾਏ ਦੁਕਾਨਾਂ ਵਾਲਿਆਂ ਨੇ ਤਾਂ?
ਦਿੱਤੇ ਆ, ਆਪਣੇ 50,000 ਰੁਪਏ ਜਮ੍ਹਾਂ ਕਰਾਇਆ 2 ਮਹੀਨੇ ਪਹਿਲਾਂ। ਕਿਰਾਇਆ ਦੀ ਜਿੰਨਾ ਅਸੀਂ ਕਹਿੰਦੇ ਹਾਂ ਵੀ ਸਾਡੀਆਂ ਇੰਸਟਾਲਮੈਂਟ ਆਪਣਾ ਕਰ ਦਿਓ, ਅਸੀਂ ਦੇਣ ਨੂੰ ਤਿਆਰ ਆ। ਹੁਣ ਵੀ ਆਪਣੇ ਦੇ ਰਹੇ ਆ, 50,000 ਰੁਪਏ ਹੁਣ ਦੇ ਰਹੇ ਆ।
ਨਹੀਂ ਮੰਨਦੇ ਪਏ?
ਨਹੀਂ ਮੰਨਦੇ।
ਲੱਖ ਰੁਪਏ ਦੇਣ ਨੂੰ ਤਿਆਰ ਆ।
ਇਹਨਾਂ ਦਾ ਹਰ ਦੁਕਾਨ ਦਾ ਵੱਖੋ ਵੱਖਰੇ ਸਮੇਂ ਦਾ ਕਿਰਾਇਆ ਬਕਾਇਆ ਪੈਂਡਿੰਗ ਸੀ ਜੀ, ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ। ਅੱਜ ਜ਼ਿਲ੍ਹਾ ਪਰਿਸ਼ਦ ਵੱਲੋਂ ਪ੍ਰੋਪਰ ਸਾਰੇ ਨਿਯਮਾਂ ਦੀ, ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇਹ ਕਬਜ਼ਾ ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਜਾ ਰਿਹਾ ਹੈਗਾ ਐਂਡ ਪ੍ਰੋਪਰ ਕਾਨੂੰਨੀ ਪ੍ਰਕਿਰਿਆ ਪ੍ਰੋਪਰ ਫੋਲੋ ਹੋਈ ਹੈਗੀ ਹੈ ਜੀ। ਇਹ ਦੁਕਾਨਾਂ ਦਾ ਇਨਫੈਕਟ 16-16 ਲੱਖ, 14 ਲੱਖ, 15 ਲੱਖ, 11 ਲੱਖ, ਤੁਸੀਂ ਐਵਰੇਜ ਲਗਾਓ ਤਾਂ 10 ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ ਔਰ ਅੱਜ ਅਸੀਂ 25 ਦੁਕਾਨਾਂ ਦਾ ਕਬਜ਼ਾ ਲੈ ਰਹੇ ਹਾਂ। ਕਈ 17 ਤੋਂ ਨੇ, ਕਈ ਈਵਨ 15 ਸਾਲ ਪੁਰਾਣੇ ਮਾਮਲੇ ਵੀ ਹੈਗੇ ਨੇ ਵਿੱਚ, ਜਿਹੜੇ 15 ਸਾਲ ਤੋਂ ਪੈਂਡਿੰਗ ਚੱਲੇ ਆ ਰਹੇ ਨੇ। ਤਾਂ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਮਾਣਯੋਗ ਅਦਾਲਤ ਦਾ ਫੈਸਲਾ ਲੈ ਕੇ ਉਪਰੰਤ ਕਾਰਵਾਈ ਕੀਤੀ ਹੈ।
ਇਹਨਾਂ ਨੂੰ ਕੋਈ ਨੋਟਿਸ ਵੀ ਭੇਜੇ ਗਏ ਸੀ?
ਹਾਂਜੀ, ਬਹੁਤ ਨੋਟਿਸ ਭੇਜੇ ਨੇ ਐਂਡ ਜਦੋਂ ਇਹ ਕਿਸੇ ਨਾ ਦੇਣ ਦਾ ਸਾਨੂੰ ਹੋਇਆ ਵੀ ਇਹਨਾਂ ਨੇ ਕੋਈ ਵੀ ਕਿਰਾਇਆ ਸਾਨੂੰ ਨਹੀਂ ਦੇਣਾ ਹੈਗਾ ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ, ਤਾਂ ਅੱਜ ਫਿਰ ਪ੍ਰਸ਼ਾਸਨ ਨੂੰ ਇਹ ਕਾਰਵਾਈ ਕਰਨੀ ਪਈ। ਬੇਨਤੀ ਹੈ ਕਿ ਸਾਰਾ ਆਪਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਨਿਕਲੂਗਾ। ਇਦਾਂ ਥੋੜਾ ਦੇਣ ਨਾਲ ਮਹਿਕਮਾ will not admit.
ਜਿਹੜੀਆਂ ਦੁਕਾਨਾਂ ਸੀਲ ਕੀਤੀਆਂ ਜਿਹੜੀਆਂ ਦੁਕਾਨਾਂ ਸੀਲ ਕੀਤੀਆਂ ਗਈਆਂ, ਉਹ ਫਿਰ ਪਰਮਾਨੈਂਟਲੀ ਬੰਦ ਰਹਿਣਗੀਆਂ?
ਹਾਂ, ਉਹਦੀ ਜਲਦੀ ਮਾਣਯੋਗ ਡੀ ਸਾਹਿਬ ਕੋਲੋਂ ਅਸੀਂ ਪ੍ਰਵਾਨਗੀ ਲੈ ਕੇ ਉਹਨਾਂ ਨੂੰ ਨਵੇਂ ਸਿਰ ਤੋਂ ਉਹਦੀ ਖੁੱਲੀ ਬੋਲੀ ਅਸੀਂ ਕਰਾਵਾਂਗੇ, ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੂਗਾ। ਅਸੀਂ ਚਾਹੁੰਦੇ ਹਾਂ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ, ਪਰੰਤੂ ਜਿਸ ਰੇਟ ਤੇ ਜੋ ਤੁਹਾਡਾ ਮਹੀਨਾ ਕਿਰਾਇਆ ਜ਼ਿਲ੍ਹਾ ਪਰਿਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ, ਉਹਨੂੰ ਸਮੇਂ ਤੇ ਦੇਣ ਦੀ ਖੇਚਲ ਕਰੋ, ਤਾਂ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਤੇ ਮਹਿਕਮੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ। ਜੇਕਰ ਸਾਨੂੰ ਹੋਰ ਵੀ ਬੇਦਖਲੀ ਹੁਕਮ ਆਉਂਦੇ ਨੇ ਮਾਣਯੋਗ ਅਦਾਲਤ ਵੱਲੋਂ, ਤਾਂ ਉਹਨਾਂ ਨੂੰ ਵੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਐਗਜ਼ੀਕਿਊਟ ਕਰਾਇਆ ਜਾਊਗਾ।
ਇਹ ਥੋੜਾ ਗੱਲ ਆ ਵੀ ਇਹ ਦੁਕਾਨਦਾਰ ਬੰਦੇ ਨੇ, ਕਿਸਾਨ ਜਿੱਥੇ ਮਰਜ਼ੀ ਮੋਰਚਾ ਲਾਣ, ਠੀਕ ਹੈ ਜੀ, ਜਦੋਂ ਮਰਜ਼ੀ ਆਪਣੇ ਹੋਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਹੜਤਾਲਾਂ ਕਰਦੇ ਨੇ, ਜੋ ਵੀ ਆਪਣੇ ਕਰਦੇ ਨੇ, ਉੱਥੇ ਸਰਕਾਰ ਦਾ ਕੋਈ ਜ਼ੋਰ ਨਹੀਂ ਹੈਗਾ, ਵਪਾਰੀਆਂ ਉੱਪਰ ਜ਼ੋਰ ਨੇ। ਇੱਕ ਮੌਕਾ ਦਿਓ। ਕਿਰਾਇਆ ਹੈਗੇ ਨੇ ਬਕਾਇਆ।
ਵੀ ਚੱਲ ਰਹੀ ਕੋਈ ਗੱਲਬਾਤ ਕੋਈ?
ਚਲਦੀ ਵੀ ਹੈ, ਦਿੰਦੇ ਵੀ ਪਏ ਨੇ।
ਵੀ ਕਿਹਾ ਕੋਈ ਕਿਸ਼ਤਾਂ ਕੁਸ਼ਤਾ ਕਰਾ ਦਿਓ?
ਕਿਹਾ ਸੀ।
ਕੀ ਕਹਿ ਰਹੇ ਨੇ ਫਿਰ?
ਉਹ ਕਹਿੰਦੇ ਆ, ਉਹ ਜੀ ਆਪਣੇ ਮੰਨਦੇ ਨਹੀਂ ਪਏ।
ਸਾਰੇ ਦੋ ਕਹਿੰਦੇ ਪਏ ਆ?
ਹਾਂਜੀ।
ਸਾਰੇ ਕਹਿੰਦੇ ਪਏ ਦੋ ਪੈਸੇ?
ਆਈ ਤੇ ਹਾਂ।
ਇੱਕੋ ਵਾਰ 'ਚ?
ਇੱਕ ਵਾਰ ਦਿਓ।
ਦੋ ਦੁਕਾਨਾਂ ਪਿੱਛੇ ਬੰਦ ਵੀ ਕਰਵਾਤੀਆਂ ਨੇ।
ਦੋ ਦੁਕਾਨਾਂ ਉਹ ਆਲਰੇਡੀ ਬੰਦ ਨੇ ਦੁਕਾਨਾਂ ਉਹ।
ਕੋਈ ਨੋਟਿਸ ਵਗੈਰਾ ਦਿੱਤਾ ਗਿਆ ਪਹਿਲੇ ਜਾਂ ਕੋਈ?
ਨੋਟਿਸ ਤਾਂ ਆਏ ਦੇ ਨੇ।
ਆਏ ਦੇ ਨੇ?
ਹਾਂ।
ਫਿਰ ਵੀ ਤੁਸੀਂ ਕੋਈ ਪੈਸੇ ਨਹੀਂ ਜਮ੍ਹਾਂ ਕਰਾਏ ਦੁਕਾਨਾਂ ਵਾਲਿਆਂ ਨੇ ਤਾਂ?
ਦਿੱਤੇ ਆ, ਆਪਣੇ 50,000 ਰੁਪਏ ਜਮ੍ਹਾਂ ਕਰਾਇਆ 2 ਮਹੀਨੇ ਪਹਿਲਾਂ। ਕਿਰਾਇਆ ਤੇ ਜਿੰਨਾ ਅਸੀਂ ਕਹਿੰਦੇ ਹਾਂ ਵੀ ਸਾਡੀਆਂ ਇੰਸਟਾਲਮੈਂਟ ਆਪਣਾ ਕਰ ਦਿਓ, ਅਸੀਂ ਦੇਣ ਨੂੰ ਤਿਆਰ ਆ। ਹੁਣ ਵੀ ਆਪਣੇ ਦੇ ਰਹੇ ਆ, 50,000 ਰੁਪਏ ਹੁਣ ਦੇ ਰਹੇ ਆ।
ਨਹੀਂ ਮੰਨਦੇ ਪਏ?
ਨਹੀਂ ਮੰਨਦੇ।
ਲੱਖ ਰੁਪਏ ਦੇਣ ਨੂੰ ਤਿਆਰ ਆ।
ਇਹਨਾਂ ਦਾ ਹਰ ਦੁਕਾਨ ਦਾ ਵੱਖੋ ਵੱਖਰੇ ਸਮੇਂ ਦਾ ਕਿਰਾਇਆ ਬਕਾਇਆ ਪੈਂਡਿੰਗ ਸੀ ਜੀ, ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ। ਅੱਜ ਜ਼ਿਲ੍ਹਾ ਪਰਿਸ਼ਦ ਵੱਲੋਂ ਪ੍ਰੋਪਰ ਸਾਰੇ ਨਿਯਮਾਂ ਦੀ, ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇਹ ਕਬਜ਼ਾ ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਜਾ ਰਿਹਾ ਹੈਗਾ ਐਂਡ ਪ੍ਰੋਪਰ ਕਾਨੂੰਨੀ ਪ੍ਰਕਿਰਿਆ ਪ੍ਰੋਪਰ ਫੋਲੋ ਹੋਈ ਹੈਗੀ ਹੈ ਜੀ। ਇਹ ਦੁਕਾਨਾਂ ਦਾ ਇਨਫੈਕਟ 16 16 ਲੱਖ, 14 ਲੱਖ, 15 ਲੱਖ, 11 ਲੱਖ, ਤੁਸੀਂ ਐਵਰੇਜ ਲਗਾਓ ਤਾਂ 10 ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ ਔਰ ਅੱਜ ਅਸੀਂ 25 ਦੁਕਾਨਾਂ ਦਾ ਕਬਜ਼ਾ ਲੈ ਰਹੇ ਹਾਂ। ਕਈ 17 ਤੋਂ ਨੇ, ਕਈ ਇਵਨ 15 ਸਾਲ ਪੁਰਾਣੇ ਮਾਮਲੇ ਵੀ ਹੈਗੇ ਨੇ ਵਿੱਚ, ਜਿਹੜੇ 15 ਸਾਲ ਤੋਂ ਪੈਂਡਿੰਗ ਚੱਲੇ ਆ ਰਹੇ ਨੇ। ਤਾਂ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਮਾਣਯੋਗ ਅਦਾਲਤ ਦਾ ਫੈਸਲਾ ਲੈ ਕੇ ਉਪਰੰਤ ਕਾਰਵਾਈ ਕੀਤੀ ਹੈ।
ਇਹਨਾਂ ਨੂੰ ਕੋਈ ਨੋਟਿਸ ਵੀ ਭੇਜੇ ਗਏ ਸੀ?
ਹਾਂਜੀ, ਬਹੁਤ ਨੋਟਿਸ ਭੇਜੇ ਨੇ ਐਂਡ ਜਦੋਂ ਇਹ ਕਿਸੇ ਨਾ ਦੇਣ ਦਾ ਸਾਨੂੰ ਹੋਇਆ ਵੀ ਇਹਨਾਂ ਨੇ ਕੋਈ ਵੀ ਕਿਰਾਇਆ ਸਾਨੂੰ ਨਹੀਂ ਦੇਣਾ ਹੈਗਾ ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ, ਤਾਂ ਅੱਜ ਫਿਰ ਪ੍ਰਸ਼ਾਸਨ ਨੂੰ ਇਹ ਕਾਰਵਾਈ ਕਰਨੀ ਪਈ। ਬੇਨਤੀ ਹੈ ਕਿ ਸਾਰਾ ਆਪਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਨਿਕਲੂਗਾ। ਇਦਾਂ ਥੋੜਾ ਦੇਣ ਨਾਲ ਮਹਿਕਮਾ will not admit.
ਜਿਹੜੀਆਂ ਦੁਕਾਨਾਂ ਸੀਲ ਕੀਤੀਆਂ ਜਿਹੜੀਆਂ ਦੁਕਾਨਾਂ ਸੀਲ ਕੀਤੀਆਂ ਗਈਆਂ, ਉਹ ਫਿਰ ਪਰਮਾਨੈਂਟਲੀ ਬੰਦ ਰਹਿਣਗੀਆਂ?
ਹਾਂ, ਉਹਦੀ ਜਲਦੀ ਮਾਣਯੋਗ ਡੀ ਸਾਹਿਬ ਕੋਲੋਂ ਅਸੀਂ ਪ੍ਰਵਾਨਗੀ ਲੈ ਕੇ ਉਹਨਾਂ ਨੂੰ ਨਵੇਂ ਸਿਰ ਤੋਂ ਉਹਦੀ ਖੁੱਲੀ ਬੋਲੀ ਅਸੀਂ ਕਰਾਵਾਂਗੇ, ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੂਗਾ। ਅਸੀਂ ਚਾਹੁੰਦੇ ਹਾਂ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ, ਪਰੰਤੂ ਜਿਸ ਰੇਟ ਤੇ ਜੋ ਤੁਹਾਡਾ ਮਹੀਨਾ ਕਿਰਾਇਆ ਜ਼ਿਲ੍ਹਾ ਪਰਿਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ, ਉਹਨੂੰ ਸਮੇਂ ਤੇ ਦੇਣ ਦੀ ਖੇਚਲ ਕਰੋ, ਤਾਂ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਤੇ ਮਹਿਕਮੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ। ਜੇਕਰ ਸਾਨੂੰ ਹੋਰ ਵੀ ਬੇਦਖਲੀ ਹੁਕਮ ਆਉਂਦੇ ਨੇ ਮਾਣਯੋਗ ਅਦਾਲਤ ਵੱਲੋਂ, ਤਾਂ ਉਹਨਾਂ ਨੂੰ ਵੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਐਗਜ਼ੀਕਿਊਟ ਕਰਾਇਆ ਜਾਊਗਾ।